ਅੱਜ ਦੀ ਵੀਡੀਓ ਵਿੱਚ ਦੋਸਤੋ ਕੁਝ ਨਵੇਂ ਰਿਸ਼ਤੇ ਆਏ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਅਰੋੜਾ ਸਮਾਰਟ ਗਰਲ ਹੈ ਜੀ, ਪਤਾ ਲੁਧਿਆਣਾ ਸ਼ਹਿਰ ਦੀ ਲੜਕੀ ਹੈ ਇਹ। ਉਮਰ 1987 ਦੇ ਵਿੱਚ ਹੈ ਜੀ, ਕੱਦ ਲੜਕੀ ਦਾ 5 ਫੁੱਟ 4 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ BSc IT। Short time divorced ਹੈ ਜੀ ਲੜਕੀ, ਕੋਈ ਬੱਚਾ ਨਹੀਂ ਲੜਕੀ ਕੋਲ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਪ੍ਰਾਈਵੇਟ ਨੌਕਰੀ ਕਰ ਰਿਹਾ। ਪਿਤਾ ਇਹਨਾਂ ਦੇ ਬਿਜ਼ਨਸਮੈਨ ਨੇ ਜੀ, ਮਾਤਾ ਇਹਨਾਂ ਦੇ ਹਾਊਸਵਾਈਫ ਨੇ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਤੇ ਵੈਸ਼ਨੋ ਹੋਵੇ, ਪੰਜਾਬ ਤੋਂ ਹੋਵੇ ਲੜਕਾ, ਐਸਸੀ ਕਾਸਟ ਤੋਂ ਹੋਵੇ ਜੀ ਤੇ ਮੈਰਿਜ ਬਿਊਰੋ ਵਾਲੇ ਫੋਨ ਇਹਨਾਂ ਨੂੰ ਨਾ ਕਰਨ। ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਮਨਜੀਤ ਸਿੰਘ, ਪਤਾ ਜ਼ਿਲ੍ਹਾ ਜਲੰਧਰ ਤੋਂ ਆ ਮੁੰਡਾ ਇਹ। ਸੋ ਕਾਸਟ ਕੰਬੋਜ ਹੈ ਜੀ, ਗੋਤ ਥਿੰਦ, ਉਮਰ ਮੁੰਡੇ ਦੀ 31 ਸਾਲ, ਕੱਦ 5 ਫੁੱਟ 5 ਇੰਚ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਅੰਡਰ ਮੈਟ੍ਰਿਕਸ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ ਜੀ, ਦੁਬਈ ਦੇ ਵਿੱਚ ਹੈ। ਤੇ ਕੰਮਕਾਰ ਹੈ ਜੀ ਮੁੰਡਾ ਯੂਕੇ ਦੇ ਵਿੱਚ ਹੈ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਆਈਲੈਟਸ ਪਾਸ ਲੜਕੀ ਦੀ ਜ਼ਰੂਰਤ ਹੈ ਜੀ ਇਹਨਾਂ ਨੂੰ, ਅੱਧਾ ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਜੀ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ। ਅਤੇ ਪੀਲੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਆਪਣੀ ਐਡ ਲਗਵਾਉਣ ਦੇ ਲਈ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਕੁਮਾਰ, ਪਤਾ ਜ਼ਿਲ੍ਹਾ ਫਰੀਦਕੋਟ ਦਾ ਲੜਕਾ ਹੈ। ਕਾਸਟ ਲੜਕੇ ਦੀ ਹਿੰਦੂ ਅਰੋੜਾ, ਉਮਰ ਹੈ ਜੀ 12 ਨਵੰਬਰ 1990 ਦੇ ਵਿੱਚ ਜਨਮ ਹੈ ਤੇ ਜਨਮ ਦਾ ਟਾਈਮ ਹੈ ਜੀ ਸਵੇਰੇ 4 AM ਦਾ। ਜਨਮ ਸਥਾਨ ਹੈ ਜੀ ਅਮਰਕੋਟ। ਕੱਦ ਮੁੰਡੇ ਦਾ 5 ਫੁੱਟ 9 ਇੰਚ ਹੈ ਤੇ ਪੜ੍ਹਾਈ ਮੁੰਡੇ ਨੇ ਕਰੀ ਹੈ ਜੀ ਬੀਟੈਕ। ਭੈਣ ਇੱਕ ਅਨਮੈਰਿਡ ਹੈ ਜੀ, ਪਿਤਾ ਇਹਨਾਂ ਦੇ ਬਿਜ਼ਨਸਮੈਨ ਨੇ, ਮਾਤਾ ਇਹਨਾਂ ਦੇ ਹਾਊਸਵਾਈਫ ਨੇ ਜੀ। ਸੋ ਕੰਮਕਾਰ ਹੈ ਜੀ ਮੁੰਡੇ ਦਾ job software engineer, Chandigarh Infosys company ਦੇ ਵਿੱਚ। ਪੈਕੇਜ ਹੈ ਜੀ ਇਹਨਾਂ ਦੀ ਸੈਲਰੀ ਦਾ 24 ਪਲੱਸ LPA। ਸੋ ਪਰਿਵਾਰ ਵੱਲੋਂ ਜੋ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਦੀ PR ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਹਿੰਦੂ ਅਰੋੜਾ ਖੱਤਰੀ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ, ਪਤਾ ਲੰਡਨ ਓਨਟਾਰੀਓ ਦੀ ਲੜਕੀ ਹੈ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਸਿੱਧੂ, ਉਮਰ ਕੁੜੀ ਦੀ 33 ਸਾਲ ਹੈ ਜੀ। ਕੱਦ 5 ਫੁੱਟ 6 ਇੰਚ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਗ੍ਰੈਜੂਏਸ਼ਨ PU Chandigarh ਤੋਂ, 2 ਈਅਰ ਦਾ ਬਿਜ਼ਨਸ ਕੋਰਸ ਕਰਿਆ ਹੋਇਆ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਕੰਮਕਾਰ ਹੈ ਮੈਨੇਜਰ ਹੈ ਕੁੜੀ ਰੈਸਟੋਰੈਂਟ ਦੇ ਵਿੱਚ।
ਤੇ ਪਰਿਵਾਰ ਵੱਲੋਂ ਮੰਗ ਹੈ ਜੀ ਲੜਕਾ ਕੈਨੇਡਾ ਦੇ ਵਿੱਚ ਸੈਟਲ ਹੋਵੇ, ਕੈਨੇਡੀਅਨ ਸਿਟੀਜ਼ਨਸ਼ਿਪ ਹੋਵੇ ਮੁੰਡੇ ਕੋਲੇ ਜਾਂ PR ਹੋਵੇ ਜੀ। ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਸਿੰਘ, ਪਤਾ ਤਰਨਤਾਰਨ ਸਾਹਿਬ ਦਾ ਲੜਕਾ ਹੈ, ਕਾਸਟ ਰਾਮਗੜ੍ਹੀਆ ਸਿੱਖ, ਉਮਰ 28 ਸਾਲ, ਕੱਦ 5 ਫੁੱਟ 6 ਇੰਚ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ BSc MLT। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਕੈਨੇਡਾ ਦੇ ਵਿੱਚ। ਮਾਤਾ ਪਿਤਾ ਗੌਰਮੈਂਟ ਜੌਬ ਕਰਦੇ ਨੇ ਜੀ, ਵੈਸ਼ਨੋ ਪਰਿਵਾਰ ਹੈ। ਸੋ ਪਰਿਵਾਰ ਦਾ ਜੋ ਕੰਮ ਹੈ ਜੀ, ਮੁੰਡੇ ਦਾ ਆਪਣਾ ਲੈਬੋਰਟਰੀ ਦਾ ਕੰਮ ਹੈ ਤੇ ਪਰਿਵਾਰ ਵੱਲੋਂ ਜੋ ਮੰਗ ਕੀਤੀ ਹੈ ਜੀ, ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਹੋਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸੋ ਪੀਲੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਲਗਵਾਉਣ ਲਈ। ਸੋ ਹਰ ਇੱਕ ਰਿਸ਼ਤਾ ਪਰਿਵਾਰਾਂ ਦੇ ਨੰਬਰ ਸਮੇਤ ਹੈ ਜੀ, ਤੁਸੀਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰੋ। ਤੁਹਾਨੂੰ ਜਿਹੜਾ ਵੀ ਰਿਸ਼ਤਾ ਪਸੰਦ ਆਉਂਦਾ ਜੀ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸੋ ਆਸ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।